Hello ਜੀ, Sat shree akal ਸਾਰਿਆਂ ਨੂੰ। Sukh vlogs boparai channel ਤੁਹਾਡਾ ਸਵਾਗਤ ਆ। ਅੱਜ ਹੈਗੀ ਆ 11 ਮਾਰਚ ਤੇ ਚੱਲੇ ਹਾਂ ਅਸੀਂ ਅੱਜ ਮਾਈਆਂ ਤੇ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਇਕੱਲਾ ਵੀਡੀਓ ਦੇਖਣਾ ਜਾਇਓ। ਅੱਜ ਸਾਡੀ ਹੈਗੀ ਬੱਬੂ ਦਾ ਮਾਈਆ, ਸਾਡੀ ਬੱਬੂ ਦਾ, ਤੇ ਚੱਲੇ ਮਾਈਆਂ ਤੇ। ਚਾਚੂ ਹੁਣੀ ਤਿਆਰ ਆ ਸਾਰੇ, ਰੀਤ ਹੁਣੀ ਸਾਰੇ ਜਣੇ ਤਿਆਰ ਹੋ ਗਏ ਆ। ਚੱਲੇ ਅਸੀਂ ਮਾਈਆ, ਸਾਡੀ ਹੋ ਗਈ ਤਿਆਰੀ ਤੇ ਘਰ ਦੇ ਕੰਮ ਕਾਰ ਮੈਂ ਨਿਬੇੜ ਲਏ ਆ ਤੇ ਮਾਈਆਂ ਦੇ ਚੱਲਦੇ ਆ ਤੇ ਜਾ ਕੇ ਮਾਈਆਂ ਲਾਉਂਦੇ ਆ ਬੱਬੂ ਨੂੰ ਤੇ ਨਾਲੇ ਖਾਂਦੇ ਆ ਚੌਲ ਮਾਈਏ ਦੇ। ਤੇ ਦੇਖੋ ਨਾਲੇ ਕਹਿੰਦੇ ਵੀ ਨਾਲੇ ਚਾਹ ਨਾਲ ਪਕੌੜੇ ਆ ਤੇ ਉਹ ਵੀ ਜਾ ਕੇ ਛਕਦੇ ਆ ਤੇ ਗਰਮ ਗਰਮ ਪਕੌੜੇ। ਤੇ ਚਲੋ ਚੱਲਦੇ ਆ ਮਾਈਏ ਤੇ ਜਾ ਕੇ ਰੌਣਕ ਮੇਲਾ ਦੇਖਦੇ, ਨਾਲ ਤੁਹਾਨੂੰ ਦਿਖਾਉਂਦੇ ਆ। ਤੇ ਇੱਦਾਂ ਵਲੌਗ ਦਾ ਬਣੇ ਰਹੋ, ਵਲੌਗ ਐਂਡ ਤੱਕ ਦੇਖਿਓ। ਚਲੋ ਚੱਲਦੇ ਆ ਜੀ। ਹਾਂਜੀ, ਅਸੀਂ ਆ ਗਏ ਹੁਣ ਵਿਆਹ ਵਾਲੇ ਘਰ ਤੇ ਦੇਖੋ ਹੁਣ ਮਾਈਏ ਦੀ ਤਿਆਰੀ ਹੋ ਰਹੀ ਆ। ਤੇ ਅਗਰ ਸਾਡਾ ਟੱਬਰ ਇਕੱਠਾ ਹੋ ਕੇ ਦੇਖੋ ਰੀਸ ਮੇਰੀ ਕਿੱਦਾਂ ਧਿਆਨ ਨਾਲ ਦੇਖਣ ਡਈ ਆ ਵੀ ਕਿੱਦਾਂ ਹਿਸਾਬ ਨਾਲ, ਕਿਹੜੇ ਹਿਸਾਬ ਨਾਲ ਰੰਗੋਲੀ ਬਣ ਡਈ ਆ। ਤੇ ਦੇਖੋ ਕਿੰਨੇ ਸੋਹਣੇ ਰੰਗ ਪਾ ਕੇ ਤੇ ਕਿੰਨੀ ਸੋਹਣੀ ਡੈਕੋਰੇਸ਼ਨ ਕਰਨ ਡੇ ਭੈਣ ਜੀ ਹੁਣੀ। ਤੇ ਬਹੁਤ ਵਧੀਆ। ਪਹਿਲਾਂ ਹੁੰਦਾ ਸੀਗਾ ਇਕੱਲਾ ਆਟਾ, ਆਟੇ ਨਾਲ ਮਤਲਬ ਬਣਾ ਲੈਣਾ ਮਾਈਆਂ ਤੇ ਹਲਦੀ ਪਾ ਦੇਣੀ ਬਸ। ਹੁਣ ਸਮੇਂ ਸਮੇਂ ਦੇ ਹਿਸਾਬ ਨਾਲ ਸਾਰਾ ਕੁਛ ਚੇਂਜ ਚੇਂਜ ਹੁੰਦਾ ਜਾਂਦਾ। ਨਾਲੇ ਬਲੌਗ ਬਹੁਤ ਇੰਟਰਸਟਿੰਗ ਆ ਤੇ ਬਲੌਗ ਨਾਲ ਬਣੇ ਰਹੋ, ਬਲੌਗ ਨੂੰ ਐਂਡ ਤੱਕ ਦੇਖਿਓ ਤੇ ਤੁਹਾਨੂੰ ਵੀ ਬਹੁਤ ਮਜ਼ਾ ਆਊਗਾ <laughs> ਬਲੌਗ ਦੇਖ ਕੇ, ਹੱਸਣਾ, ਨੱਚਣਾ, ਟੱਪਣਾ। ਦੇਖੋ ਜੀ ਪੰਜਾਬੀ ਸੱਭਿਆਚਾਰ ਹੈ ਨਾ, ਤੇ ਇਹ ਤਾਂ ਆਪਣੇ ਤੋਂ ਅਲੋਪ ਹੀ ਹੁੰਦਾ ਜਾਂਦਾ ਹੈ। ਗਾਣੇ ਹੋ ਗਏ, ਸੁਹਾਗ, ਘੋੜੀਆਂ, ਇਹ ਕਿਸੇ ਨੂੰ ਆਉਂਦਾ ਨਹੀਂ ਅੱਜ ਕੱਲ੍ਹ। ਡੀਜੇ 'ਤੇ ਨੱਚਣ ਵਾਲੇ ਸਾਰੇ, ਉਹਨਾਂ 'ਚ ਮੈਂ ਵੀ ਹੈਗੀ ਆ ਨਾ। <laughs> ਮੈਨੂੰ ਕਿਹਾ ਮੈਨੂੰ ਵੀ ਇੰਨਾ ਖਾਸ ਨਹੀਂ ਆਉਂਦਾ ਹੈਗਾ। ਚਲੋ ਜਦੋਂ ਬੀਬੀਆਂ ਬੋਲਦੀਆਂ ਮਗਰ ਬਾਰੀ ਦੇ ਦਿੰਦੀ ਆ ਤੇ ਨਾ ਚਲੋ ਕਰਨਾ ਚਾਹੀਦਾ ਆ। ਤੇ ਚਲੋ ਜੀ ਹੁਣ ਮਾਈਆਂ ਹੁਣ ਸ਼ੁਰੂ ਹੋਣ ਲੱਗਾ, ਤੁਹਾਨੂੰ ਮਾਈਆਂ ਦਿਖਾਈ। ਹਾਂਜੀ, ਮਾਈਆਂ ਦੀ ਹੋ ਗਈ ਡੈਕੋਰੇਸ਼ਨ ਪੂਰੀ ਤੇ ਹੁਣ ਸ਼ੁਰੂ ਹੋ ਗਈਆਂ ਮਾਈਆਂ ਲੱਗਣਾ ਸਾਡੀ ਬੱਬੂ ਨੂੰ। ਤੇ ਬੱਬੂ ਸਾਡੀ ਰਿਸ਼ਤੇ ਵਿੱਚ ਭਾਣਜੀ ਲੱਗਦੀ ਆ ਤੇ ਅਸੀਂ ਮਾਈਆਂ ਲਾਉਣ ਆਏ ਆ ਤੇ ਮਤਲਬ ਸਾਰੇ ਆਏ ਆ। ਦੇਖੋ ਜੀ, ਜਿੱਦਾਂ ਮਰਜ਼ੀ ਆ, ਅੱਗੋਂ ਪਿੱਛੋਂ ਆਪਾਂ ਆਈਏ ਜਾਈਏ, ਪਰ ਮੌਕੇ 'ਤੇ ਆਪਣੇ ਭੈਣ ਭਰਾ ਦੇ ਪ੍ਰੋਗਰਾਮ 'ਤੇ ਜ਼ਰੂਰ ਪਹੁੰਚਣਾ ਚਾਹੀਦਾ ਆ ਕਿ ਉਹਦੀ ਖੁਸ਼ੀ ਵੱਧ ਜਾਂਦੀ ਹੈ ਹੋਰ, ਹੈ ਨਾ। ਜੇ ਆਪਣੇ ਮਾੜੇ ਮੋਟੇ ਕਹਿ ਲਓ ਵੀ ਗੁੱਸੇ ਗਿਲੇ ਵੀ ਹੁੰਦੇ ਆ ਨਾ, ਆਪਾਂ ਨੂੰ ਭੁਲਾ ਦੇਣੇ ਚਾਹੀਦੇ ਹੈ ਨਾ। ਤੇ ਇਸ ਮੌਕੇ 'ਤੇ ਇਕੱਠੇ ਹੋਣਾ ਚਾਹੀਦਾ, ਸੋਹਣਾ ਲੱਗਦਾ ਆ। ਤੇ ਅੱਗੋਂ ਪਿੱਛੇ ਆਉਣ ਦਾ ਕੀ ਫਾਇਦਾ ਜੇ ਮੌਕੇ 'ਤੇ ਨਾ ਪਹੁੰਚੇ, ਹੈ ਨਾ। ਤੇ ਦੇਖੋ ਜੀ, ਰਲ ਮਿਲ ਕੇ ਜਿਹੜਾ ਪ੍ਰੋਗਰਾਮ ਹੁੰਦਾ ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਤੇ ਸਾਰਾ ਆਂਢ ਗੁਆਂਢ, ਰਿਸ਼ਤੇਦਾਰ, ਸਭ ਸਾਕ ਸੰਬੰਧੀ ਵਧੀਆ ਲੱਗਦੇ ਆ। ਤੇ ਚਲੋ ਇਹ ਟਾਈਮ ਸਾਰਿਆਂ 'ਤੇ ਆਉਣਾ ਆ, ਹੈ ਨਾ, ਖੁਸ਼ੀਆਂ ਵਾਲਾ। ਤਾਂ ਆਪਾਂ ਨੂੰ ਹਰੇਕ ਦੀ ਖੁਸ਼ੀ 'ਚ ਜਿਹੜਾ ਪਿਆਰ ਨਾਲ ਬੁਲਾਵੇ, ਉਹਨੂੰ ਖੁਸ਼ੀ 'ਚ ਆਪਾਂ ਨੂੰ ਜਾਣਾ ਚਾਹੀਦਾ ਆ। ਤੇ ਔਰ ਆਪਣਾ ਤਾਂ ਹਿਸਾਬ ਹੀ ਆਪਾਂ ਜਾਈਦਾ ਸਾਰੇ ਪਾਸੇ, ਚੰਗੇ ਮਾੜੇ ਸਭ ਥਾਂ ਜਾਈਦਾ ਔਰ ਜਾਣਾ ਵੀ ਚਾਹੀਦਾ ਦੁੱਖ ਸੁੱਖ ਦੇ ਟਾਈਮ।
ਇੱਥੇ ਮਾਈਆਂ ਲਾਉਣ ਦੀ ਹੁਣ ਆ ਗਈ ਸਾਡੀ ਵਾਰੀ ਤੇ ਮੈਂ ਤੇ ਭੈਣ ਜੀ ਹੁਣ ਮਾਈਆਂ ਲਾਵਾਂਗੇ। ਤੇ ਰਿਸ਼ਤੇ ਵਿੱਚ ਇਹ ਜਿੱਦਾਂ ਬੋਪਰੇ ਵਾਲੇ ਮੰਮੀ ਨਾ ਮੇਰੇ, ਤੇ ਉਹਦੀ ਭਾਣਜੀ ਲੱਗਦੀ ਆ ਤੇ ਮਾਸੀ ਭਾਣਜੀ ਇਹ ਇੱਕ ਪਿੰਡ 'ਚ ਹੀ ਵਿਆਹੇ ਆ। ਤੇ ਭੈਣ ਜੀ ਹੁਣੀ ਬਹੁਤ ਚੰਗੇ ਆ, ਬਹੁਤ ਵਧੀਆ ਸੁਭਾਅ ਇਹਨਾਂ ਦਾ। ਤੇ ਹੈਗੇ ਮੇਰੇ ਤੋਂ ਵੱਡੇ ਆ, ਪਰ ਮੈਨੂੰ ਭਾਬੀ ਜੀ ਕਹਿਣਗੇ। ਮੈਂ ਇਹਨਾਂ ਨੂੰ ਕਹਿੰਦੀ ਨਹੀਂ, ਮੇਰਾ ਨਾਂ ਨਾ ਲਿਆ, ਮੇਰਾ ਨਾਂ ਲਿਆ ਕਰੋ ਤੁਸੀਂ, ਮੈਨੂੰ ਭਾਬੀ ਜੀ ਨਾ ਕਰੋ। ਬਹੁਤ ਵਧੀਆ ਆ। ਤੇ ਅਸੀਂ ਨਨਾਣ ਭਰਜਾਈ ਦੋਨੇ ਜਾਣੇ ਹੁਣ ਮਾਈਆਂ ਲਾਉਂਦੀਆਂ ਆ। ਦੇਖੋ ਜੀ, ਨਨਾਣ ਭਰਜਾਈ ਜਿਹੜਾ ਰਿਸ਼ਤਾ ਹੁੰਦਾ ਨਾ, ਇਹ ਜਿੱਦਾਂ ਕਹਿ ਲਓ ਸਹੇਲੀਆਂ ਵਾਲਾ ਹੁੰਦਾ ਆ, ਭੈਣਾਂ ਭੈਣਾਂ ਵਾਲਾ ਹੁੰਦਾ, ਜੇ ਸਮਝਿਆ ਜਾਵੇ ਤਾਂ। ਤੇ ਰਿਸ਼ਤਾ ਬਹੁਤ ਵਧੀਆ ਹੁੰਦਾ ਤੇ ਬਹੁਤ ਨਿਆਰਾ ਰਿਸ਼ਤਾ। ਹਾਂਜੀ, ਅਸੀਂ ਭੈਣਾਂ ਭੈਣਾਂ ਨੇ ਹੁਣ ਲਾ ਲਿਆ ਮਾਈਆਂ ਤੇ ਇੱਧਰ ਆ ਗਈ ਭੈਣ ਜੀ ਹੁਣਾਂ ਦੀ ਵਾਰੀ ਤੇ ਭਾਜੀ ਹੁਣੀ ਬੈਠੇ ਆ, ਮੇਰੇ ਨਣਦੋਈਏ ਸਾਹਿਬ ਤੇ ਨਾਲ ਦਾਦੀ ਜੀ ਖੜੇ ਬੱਬੂ ਦੇ। ਤੇ ਦੇਖੋ ਜੀ, ਦਾਦੀਆਂ ਦੇ ਕਰਮਾਂ 'ਚ ਹੋਣ ਤੇ ਇਹ ਟਾਈਮ ਮਸੀਂ ਮਿਲਦੇ ਆ ਇਹ, ਤੇ ਨਹੀਂ ਤਾਂ ਆਪਣੇ ਜਿੱਦਾਂ ਕਹਿ ਲਓ ਬੱਚਿਆਂ ਦੇ ਆਪਾਂ ਵਿਆਹ ਨਹੀਂ ਦੇਖਦੇ ਹਾਂ। ਜਿੱਦਾਂ ਹੁਣ ਮੈਂ ਬਦਨਸੀਬ ਹੈਗੀ ਆ, ਮੇਰੇ ਵਿਆਹ 'ਤੇ ਮੇਰੇ ਮਤਲਬ ਫਾਦਰ ਸਾਹਿਬ ਹੈ ਨਹੀਂ ਸੀਗੇ। ਬਹੁਤ ਘਾਟ ਮਹਿਸੂਸ ਹੁੰਦੀ ਆ ਜਦੋਂ ਧੀਆਂ ਦੇ ਵਿਆਹ ਹੁੰਦੇ ਆ, ਧੀ ਤੋਰਨੀ ਹੁੰਦੀ ਆ। ਤੇ ਚਿੜੀਆਂ ਦਾ ਚੰਬਾ ਬਾਬਲ ਸਭ ਉੱਡ ਜਾਣਾ, ਇੱਕ ਦਿਨ ਆਪਣੇ ਜਾਣਾ ਪੈਂਦਾ ਘਰ, ਤੇ ਇਹ ਘਰ ਨਹੀਂ ਰੱਖੀਆਂ ਜਾਂਦੀਆਂ ਹੈਗੀਆਂ। ਤੇ ਦੇਖੋ, ਸਾਰੀ ਫੈਮਿਲੀ ਬਹੁਤ ਵਧੀਆ ਆ, ਇਹ ਬਹੁਤ ਨਾਈਸ ਫੈਮਿਲੀ, ਹਸਮੁਖ ਫੈਮਿਲੀ ਆ ਇਹ। ਤੇ ਇੱਦਾਂ ਹੀ ਹਸਮੁਖ ਹੋਣਾ ਰਹਿਣਾ ਚਾਹੀਦਾ ਆਪਾਂ ਨੂੰ, ਕੋਈ ਟੈਨਸ਼ਨ ਨਹੀਂ, ਕੋਈ ਪਰਵਾਹ ਨਹੀਂ ਹੋਣੀ ਚਾਹੀਦੀ। ਤਾਂ ਦੇਖੋ ਭਾਜੀ ਹੁਣੀ, ਬੱਬੂ ਦੇ ਡੈਡੀ ਮੰਮੀ, ਤੇ ਇਹ ਵੀ ਹੁਣ ਮਾਈਆਂ ਲਾਉਂਦੇ ਆ ਤੇ ਮਾਈਆਂ ਦਾ ਤਕਰੀਬਨ ਲੱਗ ਚੁੱਕਾ ਆ। ਤੇ ਦੇਖੋ ਜਿੱਦਾਂ, ਹਾਂਜੀ, ਮਾਈਆਂ ਦੀ ਰਸਮ ਹੋ ਗਈ ਪੂਰੀ ਤੇ ਪੰਜਾਬੀ ਸੱਭਿਆਚਾਰ। ਤੇ ਇੱਥੇ ਹੁਣ ਗਾਨਾ ਹੁਣ ਭੈਣ ਜੀ ਹੁਣੀ ਬੰਨਣਗੇ ਮੇਰੇ। ਤੇ ਗਾਨੇ ਮੋਤੀਆਂ ਵਾਲੇ ਵੀ ਸੀਗੇ ਤੇ ਦੂਜੀ ਮੌਲੀ ਵੀ ਸੀ। ਚਲੋ ਮੈਂ ਕਿਹਾ ਜਿਹੜੀ ਹੈਗੀ ਉਹੀ ਬੰਨ੍ਹ ਦਿਓ। ਚਾਚੀ ਹੁਣੀ ਬੈਠੇ ਆ ਤੇ ਹੁਣ ਚਾਹ ਪਕੌੜੇ, ਹੁਣ ਮਤਲਬ ਚਾਹ ਮਤਲਬ ਪੀਣ ਲੱਗੇ ਆ ਪਕੌੜਿਆਂ ਦੇ ਨਾਲ। ਤੇ ਮਾਈਆਂ ਗਿਆ ਅਲੱਗ। ਤੇ ਭੈਣ ਜੀ ਹੁਣੀ ਹੁਣ ਚੌਲ ਦੇਣਗੇ ਸਾਰਿਆਂ ਨੂੰ, ਹੈ ਨਾ, ਚੌਲਾਂ ਦਾ ਪ੍ਰਸ਼ਾਦ।
ਤੇ ਦੇਖੋ ਕਿੰਨਾ ਵਿਹੜਾ ਭਰਿਆ ਪਿਆ, ਵਿਹੜਾ ਭਰਿਆ ਪਿਆ, ਬਰਾਂਡਾ। ਇਹ ਭੈਣ ਜੀ ਹੁਣੀ ਦੂਰ ਦੂਰ ਤੱਕ ਮਤਲਬ ਆਪਣੀ ਫੈਮਿਲੀ ਮਿਲਦੇ ਆ। ਚਲੋ ਮਿਲਣਾ ਵੀ ਚਾਹੀਦਾ, ਬਹੁਤ ਪਿਆਰ ਕਰਦੇ ਆ ਰਿਸ਼ਤੇਦਾਰਾਂ ਨੂੰ, ਹੈ ਨਾ, ਪਿੰਡ ਦਿਆਂ ਨੂੰ। ਬਹੁਤ ਵਧੀਆ ਮਤਲਬ ਸੁਭਾਅ ਹੈ ਨਾ ਸਾਰਿਆਂ ਦਾ, ਬੱਚੇ ਤੋਂ ਲੈ ਕੇ ਸਿਆਣੇ ਤੱਕ, ਸਿਆਣੇ ਤੋਂ ਲੈ ਕੇ ਨਿਆਣੇ ਤੱਕ ਬਹੁਤ ਵਧੀਆ ਆ, ਫੈਮਿਲੀ ਬਹੁਤ ਵਧੀਆ ਹੈ। ਤਾਂ ਦੇਖੋ ਭੈਣ ਜੀ ਹੁਣ ਚੌਲ ਵਰਤਾਉਣ ਡਏ ਆ ਤੇ ਕੋਈ ਆਪਣੇ ਭਾਂਡੇ ਲੈ ਕੇ ਆਇਆ, ਕੋਈ ਲਿਫਾਫੇ ਲੈ ਕੇ ਆਇਆ। ਤੇ ਮੈਂ ਹੱਸਦੀ ਸੀ ਭੈਣ ਜੀ ਨੂੰ, ਮੈਂ ਕਿਹਾ ਭੈਣ ਜੀ ਮੈਨੂੰ ਕੌਲੀ 'ਚ ਚੌਲ ਪਾ ਦੇ, ਮੈਂ ਕੌਲੀ 'ਚ ਚੌਲ ਲੈਣੇ ਆ। ਮੈਨੂੰ ਕਹਿੰਦੇ ਤੈਨੂੰ ਦੇਣੇ ਨਹੀਂ ਚੌਲ। ਚੱਲ ਮੈਂ ਕਿਹਾ ਠੀਕ ਆ। ਤੇ ਫਿਰ ਭੈਣ ਜੀ ਨੇ ਦਿੱਤਾ ਲਿਫਾਫਾ ਭਰ ਕੇ, ਮੈਨੂੰ ਕਹਿੰਦੇ ਲਓ ਲੈ ਜਾਓ। ਮੈਂ ਕਿਹਾ ਲਿਆਓ ਜੀ, ਹੈ ਨਾ। ਤੇ ਚੌਲਾਂ ਦਾ ਪ੍ਰਸ਼ਾਦ ਇੱਥੇ ਤੇ ਬੀਬੀਆਂ ਭੈਣਾਂ ਬੈਠੀਆਂ ਸਾਰੀਆਂ। ਦੇਖੋ ਵਿਆਹ ਦਾ ਮਾਹੌਲ ਕਿੰਨੀ ਖੁਸ਼ੀ ਵਾਲਾ ਹੁੰਦਾ ਆ ਵੀ ਬਹੁਤ ਜ਼ਿਆਦਾ। ਤੇ ਹੁਣ ਸਾਰਿਆਂ ਨੂੰ ਪ੍ਰਸ਼ਾਦ ਵੰਡ ਕੇ ਚੌਲਾਂ ਦਾ, ਤਾਂ ਹੁਣ ਮਤਲਬ ਸਾਡੀਆਂ ਤਿਆਰੀਆਂ ਘਰ ਜਾਣ ਦੀਆਂ। ਤੇ ਗੁਰਲਾਲ ਹੁਣ ਪੇਪਰ ਪਾ ਕੇ ਆ ਗਏ ਹੋਣੇ ਆ ਤੇ ਉਹਨਾਂ ਦਾ ਪੇਪਰ ਸਟਾਰਟ ਅੱਜ ਤੋਂ ਹੀ। ਤੇ ਮੈਂ ਹੁਣ ਜਾਵਾਂ, ਮੈਨੂੰ ਇੱਥੇ ਬਹੁਤ ਟਾਈਮ ਲੱਗ ਗਿਆ। ਦੇਖੋ ਇਹ ਰੀਤ ਮੇਰੀ, ਤੇ ਇਹ ਵੀ ਮਾਈਆਂ ਲਾਉਣ ਆਈ ਹੈ, ਦੇਖਣ ਆਈ ਆ, ਹੈ ਨਾ। ਤੇ ਹੁਣ ਪੜ੍ਹਨ ਲੱਗ ਪਈ ਆ, ਮੈਂ ਪੜ੍ਹਨਾ ਆ ਮੈਂ। ਤੇ ਜੋਤ ਲਾਗੇ ਬੈਠਾ ਤੇ ਇਹ ਪੇਪਰ ਪਾ ਕੇ ਆ ਗਿਆ। ਤੇ ਦੇਖੋ ਰੌਣਕਾਂ ਐਨ ਲੱਗੀਆਂ ਪਈਆਂ, ਵਿਹੜਾ ਭਰਿਆ ਪਿਆ ਸੁੱਖ ਨਾਲ। ਤੇ ਰੀਤ ਪਤਾ ਨਹੀਂ ਕੀ ਕਹਿਣ ਡਈ ਜੋਤ ਨੂੰ। ਮੈਂ ਉਹਨੂੰ ਕਹਿਣ ਡਈ, ਮੈਂ ਕਿਹਾ ਆ ਚੱਲੀਏ, ਕਹਿੰਦੀ ਨਹੀਂ ਮੈਂ ਨਹੀਂ ਜਾਣਾ। ਮੈਂ ਕਿਹਾ ਤਾਂ ਹਾਂ ਤੂੰ ਇੱਥੇ ਰਹਿ ਲੈ, ਰਾਤ ਨੂੰ ਵੀ ਆਉਣਾ ਗਾਉਣ, ਹੈ ਨਾ, ਵੀ ਹੁਣੇ ਤੂੰ ਇੱਥੇ ਰਹਿ ਲਾ। ਤਾਂ ਸੁੱਖੂ ਦੇਖਦਾ ਕੈਮਰੇ ਵੱਲ ਦੇਖੀ ਜਾਂਦਾ ਆ। ਤੇ ਮੈਂ ਤਾਂ ਭੈਣ ਜੀ ਹੁਣੀ ਗੱਲਾਂ ਕਰਨ ਡਈਆਂ ਆ ਤੇ ਇਹ ਨੀਵੇਂ ਹੋ ਹੋ ਕੈਮਰੇ ਵੱਲ ਦੇਖੂਗਾ, ਮੈਂ ਵਿੱਚ ਆਵਾਂ। ਬੱਚੇ ਬਾਦਸ਼ਾਹ ਜੀ, ਉਮਰ ਬਾਦਸ਼ਾਹ ਹੁੰਦੀ ਹੈ। ਤੇ ਆ ਦੇਖੋ ਕਿੱਦਾਂ ਕੈਮਰੇ ਵੱਲ ਦੇਖੀ ਜਾਂਦਾ। ਤੇ ਭੈਣ ਜੀ ਹੁਣ ਮੇਰੇ ਨਾਲ ਗੱਲਾਂ ਕਰਨ ਡੇ। ਚਲੋ ਹੁਣ ਚੱਲਦੇ ਆ ਘਰ ਨੂੰ। ਤਾਂ ਦੇਖੋ ਹਲਵਾਈ। ਹਾਂਜੀ, ਮਾਈਆਂ ਦੇਖ ਲਿਆ, ਮਾਈਆਂ ਤੋਂ ਅਸੀਂ ਆ ਗਏ ਆ ਘਰ। ਤਾਂ ਦੇਖੋ ਚੌਲ, ਆ ਦੇਖੋ ਚੌਲ ਮਿੱਠੇ ਨਾ, ਮਿੱਠੇ ਚੌਲ ਜਰਦਾ। ਤੇ ਮਾਈਆਂ ਬਹੁਤ ਰੌਣਕ ਹੋਈ। ਸਾਰੇ ਦੇਖੋ ਜੀ ਭੈਣਾਂ ਭਰਾਵਾਂ ਨਾਲ ਮਿਲ ਕੇ ਪ੍ਰੋਗਰਾਮ ਸੋਹਣੇ ਲੱਗਦੇ ਆ। ਦੇਖਿਓ ਜੀ, ਕਹਿੰਦੇ ਨਾ ਖੁਸ਼ੀ ਵਿੱਚ ਆਪਾਂ ਖੁਸ਼ੀ 'ਚ ਸ਼ਾਮਲ ਹੋਈਏ ਤਾਂ ਖੁਸ਼ੀ ਵੱਧਦੀ ਆ, ਜੇ ਆਪਾਂ ਦੁੱਖ ਸ਼ਾਮਲ ਹੋਈਏ ਤਾਂ ਫਿਰ ਦੁੱਖ ਘੱਟ ਜਾਂਦਾ ਆ। ਤੇ ਸਿਆਣਿਆਂ ਦੀਆਂ ਗੱਲਾਂ ਸੱਚੀਆਂ ਹੀ ਆ। ਤੇ ਸੋ ਇਹ ਗੱਲ ਆ। ਤੇ ਨਾਲ ਪਕੌੜੇ ਬੜੇ ਸਵਾਦ, ਬਹੁਤ ਟੇਸਟੀ, ਗਰਮ ਗਰਮ ਪਕੌੜੇ ਚਾਹ ਦੇ ਨਾਲ। ਤੇ ਬਹੁਤ ਰੌਣਕ ਮੇਲਾ ਹੋਇਆ ਤੇ ਬਹੁਤ ਰੌਣਕ ਲੱਗੀ, ਬਹੁਤ ਵਧੀਆ ਹੋਇਆ। ਮਾਈਆਂ ਲੱਗਾ ਬੱਬੂ ਸਾਡੀ ਨੂੰ। ਤੇ ਪ੍ਰੋਗਰਾਮ ਇੰਨਾ ਸੋਹਣਾ ਹੋਇਆ ਕਿ ਸਾਰਿਆਂ ਦੀ ਗਾਲੀ ਕਰਨੀ ਈਸ਼ਾ, ਗੋਲੀ ਨਹੀਂ ਗਾਲੀ ਕਰਨੀ ਈਸ਼ਾ।
ਦਿਖਾਇਓ ਕਿੰਨਾ ਬਣਾ।
ਆ ਜਾ। ਦੇਖੋ ਜੀ ਮੌਸਮ, ਹੁਣ ਚਾਹ ਚੂਹ ਪੀ ਲਈ ਅਸੀਂ, ਚਾਹ ਪੀ ਕੇ ਆ ਗਏ ਛੱਤ ਤੇ। ਤੇ ਦੇਖੋ ਮੌਸਮ ਕਿੰਨਾ ਸੋਹਣਾ ਵਧੀਆ ਆ ਤੇ ਲੱਗਦਾ ਮੀਂਹ ਅੱਜ ਆ ਜਾਣਾ ਆ।
ਤੇ ਦੇਖੋ ਬੱਦਲ ਕਿੱਦਾਂ, ਦੱਸਿਆ ਤਾਂ ਹੈਗਾ ਮੀਂਹ ਦਾ ਕਿ 10 11 12 ਦਾ ਮੀਂਹ ਆ। ਤੇ ਹੁਣ ਦੇਖੋ ਕਦੋਂ ਨੂੰ ਆਉਂਦਾ ਆ। ਤੇ ਲੱਗਦਾ ਕੁੜੀ ਸਾਡੀ ਨੇ ਕੜਛੀਆਂ ਕੜਾਹੀਆਂ ਚੱਕੀਆਂ ਆ, ਤੇ ਜਿਹੜਾ ਮੀਂਹ ਦਾ ਆਉਣ ਡਿਆ ਆ, ਪ੍ਰੋਗਰਾਮ ਹੋਣ ਡਿਆ ਕੋਈ। ਤੇ ਕਣੀ ਕਣੀ ਮਾੜੀ ਮਾੜੀ ਡਿੱਗਦੀ ਆ, ਤੇ ਗਾਂਹ ਦਾ ਪਤਾ ਨਹੀਂ ਆ ਸਕਦਾ ਹੋਰ। ਤੇ ਅਸੀਂ ਤਾਂ ਏਸੀ ਦੇ ਟਾਈਮ ਨਾਲ ਕਵਰ ਪਾ ਲਿਆ। ਤੇ ਹਾਂ, ਦੇਖੋ ਨਿਆਣੇ ਖੇਡਣ ਡਏ ਆ, ਗੋਲੂ ਹੁਣੀ। ਦੇਖੋ ਬਚਪਨਾ ਕਿੰਨਾ ਸੋਹਣਾ ਹੁੰਦਾ ਆ, ਤੇ ਆਪਾਂ ਸਾਰਾ ਕੁਝ ਭੁੱਲ ਕੇ ਬਚਪਨ 'ਚ ਖੇਡਦੇ। ਜਦੋਂ ਆਪਾਂ ਸਿਆਣੇ ਹੋ ਜਾਂਦੇ ਆ, ਵੱਡੇ ਹੋ ਜਾਂਦੇ ਆ, ਤੇ ਆਪਣੀ ਜਿੱਦਾਂ ਈਰਖਾਂ ਵੱਧ ਜਾਂਦੀਆਂ। ਬਚਪਨ 'ਚ ਆਪਾਂ ਉਹੀ ਭੈਣ ਭਰਾ ਹੁੰਦੇ ਆ, ਤੇ ਬਚਪਨ ਦਾ ਤਾਂ ਹੁੰਦਾ ਬਹੁਤ ਟਾਈਮ ਦਾ ਫਰਕ ਆ, ਪਰ ਨਹੀਂ, ਜੋ ਬਚਪਨਾ ਦਾ ਪਿਆਰ ਚਾਹੀਦਾ ਤਾਂ ਉਹ ਵੱਡਿਆਂ ਤੇ ਵੀ ਹੋਣਾ ਚਾਹੀਦਾ ਬੰਦੇ ਨੂੰ। ਤੇ ਮੌਸਮ ਮੈਨੂੰ ਲੱਗਦਾ ਵੀ ਪੱਕਾ ਮੀਂਹ ਪੂਰਾ ਆਊਗਾ, ਬੱਦਲ ਕਿਤੇ ਨਡਾਲੇ ਸਾਈਡ ਜਾਂ ਭੌਪਰ ਸਾਈਡ, ਪਲੱਥ ਸਾਈਡ ਜ਼ਰੂਰ ਪੈਂਦਾ ਹੋਊਗਾ ਮੀਂਹ। ਤੇ ਜਿਹੜਾ ਕਿ ਇੱਧਰ ਕਣੀ ਕਣੀ ਡਿੱਗਣ ਡਈ ਆ, ਪਰ ਕਿਨਾਂ ਨੇ ਮੀਂਹ ਜਿਹੜਾ ਬੰਨੇ ਨੂੰ ਬੰਨਾ ਛੱਡ ਜਾਂਦਾ ਆ, ਵੀ ਨਹੀਂ ਪੈਂਦਾ ਹੈਗਾ। ਤੇ ਸਾਡੇ ਪਿੰਡ ਬੋਪਰਾਏ ਦਾ ਘੱਟ ਵੱਧ ਹੀ ਪੈਂਦਾ ਆ, ਹਨਾ। ਤੇ ਸ਼ਾਮ 5:30 ਦਾ, 6 ਦਾ ਟਾਈਮ ਹੋ ਗਿਆ। ਹੁਣ ਮੈਂ ਮੱਝ ਚੋਲਾਂ, ਮੇਰਾ ਟਾਈਮ ਹੋ ਗਿਆ। ਮੱਝ ਮੇਰੀ ਵਾਜਾਂ ਮਾਰਦੀ ਹੋਣੀ ਆ ਵੀ ਕੁਲਵੀਰ ਕਿੱਥੇ ਗਈ ਆ, ਹਨਾ। ਤੇ ਚਲੋ ਠੀਕ ਆ ਜੀ, ਹੁਣ ਤੁਹਾਨੂੰ ਰਾਤ ਦੇ ਪ੍ਰੋਗਰਾਮ ਤੇ ਮਿਲਦੇ ਆ ਗਾਉਣ ਪਾਣੀ ਤੇ। ਨਾਲੇ ਗਾ ਹੁਣ, ਨਾਲੇ ਗਾ, ਰੀਤ ਗਾ ਫਿਰ। ਓਏ ਚੱਲ ਗਾ ਕੇ ਦਿਖਾ ਫੇਰ।
ਗਾ ਦੇ।
ਉਹਨਾਂ ਨੇ
ਆ।
ਤੂੰ ਲੈ ਪਾ ਭੰਗੜਾ ਹੁਣ। ਭੰਗੜਾ ਪਾ ਕੇ ਦਿਖਾ, ਭੰਗੜਾ ਪਾ, ਭੰਗੜਾ ਪਾ, ਭੰਗੜਾ ਪਾ। ਬੱਲੇ। ਦੋਹਤੀ ਦਾ ਨਹੀਂ, ਭੂਆ ਦੋਹਤਾ।
ਦਾ ਕੁੜੀ ਦਾ।
ਹਾਏ ਨਾਣੇ ਨਾ।
ਮੈਂ ਹੱਥ ਹੀ ਰੱਖਿਆ ਨਾਲ।
ਨਾਣੇ ਖੜਾ ਹੋ। ਆ ਦੇ ਮੁੰਡੇ, ਉਹ ਦੇਖ ਸਾਹਮਣੇ ਦੇ ਕਾਕਾ ਦੇਖ, ਉਹ ਕਾਕਾ ਦੇਖ, ਆ ਦੇਖ ਕਾਕਾ ਕਿੰਨਾ ਸੋਹਣਾ, ਆ ਦੇਖ ਕਾਕਾ। ਨਾਣੇ ਉਹ ਦੇਖ ਕਾਕਾ ਉਹ ਸਾਹਮਣੇ। ਓਏ।
ਮਾਮੀ ਕਰੋ।
ਚੱਲ ਤੂੰ ਮਹਿੰਦੀ ਲਾ, ਫਿਰ ਮੈਂ ਬਣਾਵਾਂ।
ਹੋਰ ਕਿੰਨੀ?
ਇੱਕ ਹੱਥ ਲਾਈ ਲਾਈ, ਮੇਰਾ ਬਹੁਤ ਸੰਗਣੀ ਸੰਗਣੀ ਮਾੜੀ ਜੀ।
ਤੇ ਲੱਗਣੀ ਆ ਚਲੋ। ਓਏ, ਇਹ ਤਾਂ ਲੱਗਣੀ ਬਾਅਦ ਚ ਪੂਰਾ ਕਰ ਦੇ ਆਹ ਪਾ
ਆਹੋ।
ਇੱਥੇ ਲੱਗਣੀ ਤਾਂ ਮੇਰੇ ਲੱਗੀ ਤੇਰੇ।
ਮਹਿੰਦੀ ਬਰੀਕ ਹੀ ਬਹੁਤ ਹੈ।
ਬਹਿ ਜਾ, ਧੋਈ ਨਾ। ਮਹਿੰਦੀ ਬਰੀਕ ਬਹੁਤ ਬੇਬੇ ਨੂੰ ਸਹੀ ਕਰਕੇ ਦੇ ਕੋਈ ਟੈਨਸ਼ਨ ਨਹੀਂ।
ਚੱਲ ਸ਼ਗਨ ਕਰਨਾ ਕਰ ਲਿਆ।
ਪਹੁੰਚ ਕਰ ਲੈ।
ਫੋਟੋ ਕਲੀਅਰ ਨਹੀਂ ਆਉਂਦੀ। ਇਹਨੇ ਕਰਾਉਣਾ ਮੈਨੂੰ ਭੁੰਡੀ ਮੇਰੀ ਨੇ।
ਮਾਰੇ ਚੱਕ ਕੇ ਲਾ ਆਇਆ ਨਾਣੇ ਕਬੱਡੀ ਖੇਲ ਮੈਨਾਂ ਨਾਣੇ ਕਬੱਡੀ ਖੇਲ, ਕਬੱਡੀ ਖੇਲ ਦੇਖੀਏ।
ਉਹ ਖੋਲ ਲਿਆ।
ਆ ਮੱਛੀਆਂ ਅੱਧੀ ਮਾੜੀ ਰੰਗ ਨਾ ਅੱਛਾ ਚਾਚੀ ਤੇਰੀਆਂ ਚੱਕਿਓ।
ਸਿਮਰਨ ਚੱਲ ਤੇਰੇ ਧੱਕੇ ਸਿਮਰਨ ਧੱਕੇ ਖਾਣੀ ਮੇਰੇ ਵਰਗੀ ਨੂੰ ਮੁੜ ਕੇ ਆ ਜਾਣੀ ਵਾਪਸ ਵੀਰੋ ਦੀਦੀ।
ਤੇ ਮਾਮਾ ਜੀ ਨੂੰ ਕਹਿੰਦੇ, ਮਾਮੀ ਜੀ ਕਹਿੰਦੇ ਕਿ ਚੱਲ ਤੂੰ ਐਵੇਂ ਕਰੋ, ਤੁਸੀਂ ਬਾਹਰ ਰੁਕ ਜਾਓ, ਮੈਂ ਅੰਦਰ ਹਨਾ ਕੱਪੜੇ ਕੁੱਪੜੇ ਸਾਰਾ ਕੁਝ ਖਰੀਦ ਲੈਂਦੀ ਆ। ਉਹ ਕਹਿੰਦੇ ਠੀਕ ਆ ਵੀ ਚੱਲ ਕੋਈ ਨਹੀਂ ਵੀ।
ਤੇਰਾ ਮੇਰਾ ਬਣੇ ਨਾ ਮੇਲ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ।
ਦੇਖੋ ਦੇਖੋ, ਆਉਂਦੀ ਮੈਂ ਪਹਿਲਾਂ ਵਹੁਟੀ ਦਾ ਦੇਖਣਾ।
ਲੱਡੂ ਪੇੜੇ ਸੱਸੇ ਨੀ ਮੈਨੂੰ ਨੱਚ ਲੈਣ ਦੇ, ਬੱਚੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਬੱਚੇ ਢੋਲਕੀ ਗਵਾਂਢੀਆਂ ਦੇ।
ਹਾਰ ਗਿਆ ਹਾਰੀ ਨਾ ਬਲਬੇੜੇ ਕਿੱਦਾਂ ਹਾਰ ਗਿਆ, ਹਾਰੀ ਨਾ ਬਲਬੇੜੇ ਕਿੱਦਾਂ ਹਾਰ ਗਿਆ, ਹਾਰੀ ਨਾ ਬਲਬੇੜੇ ਕਿੱਦਾਂ ਹਾਰ ਗਿਆ।
ਭੀੜ ਭੀੜ ਉਖਲੀ ਤਲੋ ਮਣ ਮਿਰਚਾਂ ਕੁੱਟਿਆ ਕਰ ਪੰਬੀਰੀਏ ਨੀ,
ਨਦੀ ਕਿਨਾਰੇ ਕੁੱਟਿਆ ਕਰ ਪੰਬੀਰੀਏ ਨੀ, ਨਦੀ ਕਿਨਾਰੇ ਕੁੱਟਿਆ ਕਰ ਪੰਬੀਰੀਏ ਨੀ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ
ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ ਵੀ ਉੱਥੋਂ ਦਾ ਸਾਹ ਸੁਣੀਦਾ। ਉਹ ਘਰ ਘਰ ਉਹਦੀ ਸੋਭਾ ਵੀ ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ। ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦਾ, ਮਗਰ ਮਾਰਦਾ ਗੋਡਾ, ਲੱਕ ਉਹਦਾ ਪਤਲਾ ਜਿਹਾ,
ਭਾਰ ਸਹਿਣ ਨਾ ਜੋਗਾ, ਲੱਕ ਉਹਦਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਲੱਕ ਉਹਦਾ ਪਤਲਾ ਜਿਹਾ।
ਫੋਨ ਫੜਾਈਂ ਫੋਨ। ਕੈਂਠੇ ਵਾਲਿਆ ਕੈਂਠਾ ਨਾ ਚਮਕਾਈਏ। ਤੇ ਬਾਬਲ ਬੈਠਾ ਭਰੀ ਕਚਹਿਰੀ। ਬਾਬਲ ਬੈਠਾ ਭਰੀ ਕਚਹਿਰੀ, ਦੀਦੀ ਪਾ ਲੰਘ ਜਾਈਏ।
ਕਰਮੀ ਬਾਬਲ ਦੀ, ਪੱਗ ਨੂੰ ਦਾਗ ਨਾ ਲਾਈਏ, ਕਰਮੀ ਬਾਬਲ ਦੀ, ਲਾਈਏ, ਕਰਮੀ ਬਾਬਲ।
ਪੱਗ ਨੂੰ ਦਾਗ ਨਾ ਹੁਣ ਤੂੰ ਬੋਲੀ ਪਾ ਸਾਡੇ ਕੋਲ ਵੀ। ਓ ਛੜਾ ਛੜਾ ਕਿਉਂ ਲਾਈ ਆ ਬੈਰ ਦੇ, ਦੇਖ ਛੜਿਆ ਲੱਗ, ਪਹਿਲਾ ਛੜਾ ਤੇਰੇ ਭਾਂਡੇ ਮਾਂਜੂ। ਓ ਪਹਿਲਾ ਛੜਾ ਤੇਰੇ ਭਾਂਡੇ ਮਾਂਜੂ, ਧਰ ਕੜਛੀ ਤੋਂ ਲੈ ਕੇ। ਓ ਫੇਰ ਤੇਰੀ ਕਰੂੰਗਾ ਸੇਵਾ। ਓ ਪਲੰਘ ਤੇ ਚਾਦਰ ਵਿਛਾ ਕੇ ਹੁਣ ਤੂੰ ਮੁੱਕਰ ਗਈ।
ਮਿੱਠੀਆਂ ਜਲੇਬੀਆਂ ਖਾ ਕੇ ਹੁਣ ਕਿਉਂ ਮੁੱਕਰ ਗਈ? ਮਿੱਠੀਆਂ ਜਲੇਬੀਆਂ ਖਾ ਕੇ ਹੁਣ ਕਿਉਂ ਮੁੱਕਰ
ਗਈ? ਹੁਣ ਦੱਸ ਹੁਣ
ਚਾਅ ਚੜ੍ਹ ਗਿਆ ਵਿਚਾਰੇ ਨੂੰ।
ਯਾਰ ਤੂੰ ਪਾ ਹੁਣ ਵਿੱਚ।
ਇੱਕ ਛੜਾ ਸੁਣੀਂਦਾ।
ਉਹ ਤੁਹਾਡਾ ਭਲਾ ਉਹ ਸੁਣੀਦਾ ਜਿਹੜਾ ਹੈ।
ਬੜੀ ਕਰਾਰੀ ਨੀ ਚੰਦਰੇ ਨੇ ਮੋਹਰ ਮੰਗ ਲਈ,
ਮੈਂ ਵੀ ਕਾੜੇ ਸੀ ਬੁੱਲ੍ਹਾਂ ਤੇ ਮਾਰੀ, ਚੰਦਰੇ ਨੇ ਮੋਹਰ ਮੰਗ ਲਈ।
ਮੈਂ ਵੀ ਕਾੜੀ
ਸੀ ਬੁੱਲ੍ਹਾਂ ਤੇ ਮਾਰੀ, ਚੰਦਰੇ ਨੇ ਮੋਹਰ ਮੰਗ ਲਈ।
ਓ ਛੜਾ ਛੜਾ ਕਿਉਂ ਲਾਈ ਆ ਬੈਰ ਦੇ?
ਦੇਖ ਛੜੇ ਦੇ ਕਾਰੇ।
ਦੇਖ ਛੜੇ ਦੇ ਕਾਰੇ ਬਈ, ਪਹਿਲਾਂ ਛੜੇ ਨੇ ਦਿੱਲੀ ਲੁੱਟੀ। ਫੇਰ ਕਿੱਥੇ ਗਿਆ?
ਪਟਿਆਲੇ।
ਉਹ ਫੇਰ ਗਿਆ ਪਟਿਆਲੇ ਬਈ, ਉੱਥੋਂ ਲਿਆਂਦੀ ਮਰਨੀ ਕੰਜਰੀ। ਉਹ ਖੁਸ਼ੀਆਂ ਲੈ ਗਈ ਨਾਲੇ ਜਾਂਦੇ ਫੁੱਲ ਧਰਦਾ, ਨੱਕ ਪਤਲੀਏ ਨਾਲੇ ਜਾਂਦੇ ਫੁੱਲ ਧਰਦਾ, ਨੱਕ ਪਤਲੀਏ ਨਾਲੇ ਜਾਂਦੇ ਫੁੱਲ ਧਰਦਾ।
ਆਇਆ ਬਾਰੀ ਹੱਥ ਨਾਲ। ਸੈਂਡ ਕਰ ਦੇ ਬਾਰੀ। ਬਾਏ ਆ ਸਭ।
ਜੀਤੇ ਦੇ ਵਿਆਹ ਦੇ ਵਿੱਚ ਹੀ ਹੋਇਆ।
ਏਦਾਂ ਹੀ ਆ।
ਬਹੁਤ ਰੌਣਕ ਲਾਈ ਉਦੋਂ।